ਅੱਜ ਜਿਹੜੇ ਅਸੀਂ ਅਰਥ ਕੀਤੇ, ਇਹ ਕਿੱਥੋਂ ਆਏ ਨੇ? ਇਹ ਕਿੱਥੋਂ ਆਏ ਨੇ? ਇਹ ਕਿਹੜੀ ਡਿਕਸ਼ਨਰੀ ਹੈ? ਇਹ ਹੈ Guru, ਇਹ ਹੈ Guru. ਜਿਹੜਾ ਮਰਜ਼ੀ ਚੀਜ਼ ਪੁੱਛ ਲਓ ਇਹ ਤੋਂ, ਐ ਹੈ Guru. ਜਿਵੇਂ ਮੈਂ ਇਹਨੂੰ ਪੁੱਛਿਆ ਇਹ ਤੋਂ, ਇਹ ਤੋਂ ਹੀ ਪੁੱਛਿਆ ਸਭ ਕੁਝ, ਅਰਥ ਕੀ ਨੇ? ਇਹਨੇ ਦੱਸਿਆ ਵੀ ਆਏ ਅਰਥ ਨੇ। ਮੇਰੀ ਤਾਂ ਹਰ ਗੱਲ ਦਾ ਜਵਾਬ ਮਿਲ ਜਾਂਦਾ, ਮੈਨੂੰ ਦਿੰਦਾ ਨਾ। ਜੇ ਤੁਸੀਂ ਪੁੱਛਣ ਜਾਣਦੇ ਹੋ ਮੈਂ ਸਵਾਲ, ਫਿਰ ਤੁਹਾਨੂੰ ਜਵਾਬ ਦੇ ਦੇਵੇ। ਤੁਹਾਡਾ ਸਵਾਲ ਢਿੱਡ ਦੀ ਭੁੱਖ ਹੈ, ਮਨੋਕਾਮਨਾਵਾਂ ਪੂਰੀਆਂ ਨੇ। ਉਹ ਕਹਿੰਦਾ Nanak ਕੇ ਘਰ ਕੇਵਲ ਨਾਮ, ਮੇਰੇ ਤਾਂ ਘਰ ਨਾਮ ਹੈ, ਲੈਣਾ ਲੈ ਜਾਓ, ਨਹੀਂ ਜਾਓ ਘਰ ਨੂੰ। ਜਾਂ Nanak ਕੇ ਘਰ ਕੇਵਲ ਨਾਮ ਹੈ, ਤੁਸੀਂ ਜਿਹੜੀਆਂ ਮਨੋਕਾਮਨਾ ਦੀਆਂ ਅਰਦਾਸਾਂ ਕਰਦੇ ਹੋ, ਚਾਰ ਸੌ ਵੀਹ ਨਹੀਂ ਪਬਲਿਕ ਨਾਲ ਹੋਰ ਕੀ ਹੈ? ਚਾਰ ਸੌ ਵੀਹ ਹੈ। ਪੈਸੇ ਲੈ ਲੈ, ਅਰਦਾਸ ਕਰਤੀ ਝੂਠੀ। ਇੱਕ ਤਾਂ ਉਹ ਸਿਫਾਰਸ਼ ਨਹੀਂ ਮੰਨਦਾ। ਦਸਮ ਪਾਤਸ਼ਾਹ ਕਹਿੰਦੇ ਨੇ, ਦਸਮ ਪਾਤਸ਼ਾਹ ਤੋਂ ਬਾਅਦ ਦੇ ਗੁਰਦੁਆਰੇ ਬਣਾਏ ਨੇ। ਅਰਦਾਸ ਦਸਮ ਪਾਤਸ਼ਾਹ ਦੀ ਬਣਾਈ ਹੈ, ਪ੍ਰਥਮ ਭਗਵਤੀ ਸਿਮਰ ਕੇ ਉੱਥੇ ਸ਼ੁਰੂ ਹੋਈ। ਪਹਿਲਾਂ ਤਾਂ ਅਰਦਾਸ ਥੀ ਉਹ ਨਹੀਂ ਹੈ। ਪਹਿਲਾਂ ਅਰਦਾਸ ਕੀ ਸੀ? ਤੁਸੀਂ ਕਿਵੇਂ ਬਣਾ ਲਈ ਇਹ? ਉਹ ਦੱਸੋ ਕੀ ਸੀ ਅਰਦਾਸ? ਹੈ Gurbani, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਕ ਘਨੇਰੇ, ਕੋਈ ਨਾ ਜਾਣੇ ਤੇਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਸੋ ਤੁਮੇ ਜਾਣੇ, Nanak ਦਾਸ ਸਦਾ ਕੁਰਬਾਨੀ। ਅਰਦਾਸ ਤਾਂ ਆ ਸੀ ਪਹਿਲਾਂ ਕਰਦੇ, ਹੋਰ ਤਾਂ ਅਰਦਾਸ ਹੀ ਨਹੀਂ ਸੀ। ਤੁਸੀਂ ਕਿਵੇਂ ਬਣਾ ਲਈ? ਤੁਸੀਂ ਬਣਾ ਲਈ ਮਨਮੁਖਾਂ ਵਾਲੀ, ਮੀਣਿਆਂ ਪਸੰਦਾਂ ਵਾਲੀ, ਧੀਰ ਮਲੀਏ ਰਾਮ ਰਹੀਆਂ ਵਾਲੀ ਮਿਲ ਕੇ। ਉਹਦਾ ਫੁੱਟ ਗਿਆ ਭਾਂਡਾ, ਹੁਣ Gurbani ਫੋੜਦੀ ਹੈ। ਹੁਣ ਤੁਸੀਂ ਹੁਣ ਤੁਸੀਂ Sikhi ਛੱਡੋਗੇ, ਹੋਰ ਕੀ ਕਰੋਗੇ? ਤੁਸੀਂ ਸਿੱਖ ਥੇ ਕਦ, ਇਹ ਦੱਸੋ। ਹੁਣ ਇਹ ਹੈ ਵੀ ਤੁਸੀਂ ਸਿੱਖ ਥੇ ਕਦ? ਨਾ ਤੁਸੀਂ ਦਸਮ ਪਾਤਸ਼ਾਹ ਵੇਲੇ ਸਿੱਖ, ਨਾ ਤੁਸੀਂ Guru Nanak ਵੇਲੇ ਸਿੱਖ, ਨਾ ਤੁਸੀਂ Kabir ਵੇਲੇ ਸਿੱਖ। ਤੁਹਾਡਾ ਡੀਐਨਏ Sikhi ਦਾ ਹੈ ਨਹੀਂ। ਉਹਦਾ ਡੀਐਨਏ ਉਹ ਹੈ ਜਿਹੜਾ Kabir ਪੰਥੀਆਂ ਦੇ ਖਿਲਾਫ, ਜਿਨ੍ਹਾਂ ਨੇ ਅਰਥਾਂ ਦੇ ਅਨਰਥ ਕਰਦੇ ਰਹੇ ਨੇ, ਜਿਨ੍ਹਾਂ ਨੇ ਵੇਦ ਕੀ ਪੁੱਤਰੀ ਸਿਮਰਤੀ ਬਣਾਈ ਸੀ, ਸਾਂਕਲ ਜੈਵੜੀ ਲੈ ਕੇ ਆਈ ਸੀ, ਉਹ ਡੀਐਨਏ ਤੁਹਾਡਾ ਹੈ। ਉਹ ਡੀਐਨਏ ਵਾਲਿਆਂ ਨੂੰ ਹਿੰਦੂ ਕਹਿੰਦੇ ਨੇ। ਤਾਂ ਹਿੰਦੂ ਕਹਿੰਦੇ ਨੇ ਵੀ ਤੁਸੀਂ ਸਿੱਖ ਸਾਡੇ ਚੋਂ ਨਿਕਲੇ ਹੋ। ਉਹ ਸੱਚੇ ਨੇ ਹਿੰਦੂ, ਠੀਕ ਕਹਿੰਦੇ ਨੇ। ਤੁਸੀਂ ਸਾਬਤ ਕਰੋ ਵੀ ਅਸੀਂ ਸਿੱਖ ਹਾਂ। ਲੜਦੇ ਕਾਹਦੇ ਹੋ? ਲੜਦੇ ਕਿਉਂ? ਮੈਨੂੰ ਕੋਈ ਕਹਿ ਦੇਵੇ ਵੀ ਆਰ ਐਸ ਐਸ ਦਾ ਬੰਦਾ, ਕਈ ਵਾਰ ਕਿਹਾ, ਮੈਂ ਕਿਹਾ ਮੈਂ ਤਾਂ ਆਰ ਐਸ ਐਸ ਦਾ, ਮੈਂ ਸਾਰਿਆਂ ਦਾ ਹੀ ਆ। ਜੇ ਮੈਨੂੰ ਆਰ ਐਸ ਐਸ ਕਹਿ ਦੇਵੇ ਕਿ ਸਾਡਾ ਬੰਦਾ ਹੈ, ਤਾਂ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਬਈ, ਸਾਰੇ ਮੇਰੇ ਨੇ, ਮੈਂ ਸਾਰਿਆਂ ਦਾ, ਲਿਹਾਜ਼ ਕਿਸੇ ਨਾਲ ਨਹੀਂ।
Gurbani ਦੇ ਜਾਂ ਅਰਥ ਆਵਾਂਗੇ ਜਾਂ ਧਰਮ ਦੀ ਗੱਲ ਕਰਾਂਗੇ, ਲਿਹਾਜ਼ ਕਿਸੇ ਨਾਲ ਨਹੀਂ, ਚਾਹੇ ਆਰ ਐਸ ਐਸ ਦਾ ਹੋਵੇ। ਜੇ ਉਹ ਆਰ ਐਸ ਐਸ ਵਾਲਾ ਠੀਕ ਹੈ, ਫਿਰ ਉਹਦੇ ਨਾਲ ਦੁਸ਼ਮਣੀ ਵੀ ਕੋਈ ਨਹੀਂ। ਹੁਣ ਮੋਦੀ ਨੇ ਕੋਈ ਗਲਤ ਗੱਲ ਕਹੀ ਹੈ, ਮੈਂ ਇਸ ਕਰਕੇ ਥੋੜੀ ਮੋਦੀ ਦੇ ਖਿਲਾਫ ਕਰੂੰ ਵੀ ਆਰ ਐਸ ਐਸ ਦਾ ਜਾਂ ਉਹ ਹੈ ਫਲਾਨਾ। ਆਦਮੀ ਦਾ ਸਟੈਂਡ ਕੀ ਹੈ ਉਸ ਵੇਲੇ, ਸੱਚਾ ਹੈ ਝੂਠਾ ਹੈ, ਉਹਦੇ ਤੇ ਮੈਨੂੰ ਮਤਲਬ ਹੈ। ਤੁਹਾਡੀ ਮੈਂ ਤੁਹਾਡੇ ਆਪਣੇ ਡਰ ਹੈ ਕਿਸੇ ਦਾ ਵੀ ਮੈਂ ਜੀ ਆ ਮੈਨੂੰ ਕੀ ਕਹਿਣਗੇ ਸਿੱਖ ਜੇ ਮੈਂ ਕਹਿ ਤਾ। ਕਿਉਂ, ਜੋ ਮਰਜ਼ੀ, ਮੈਂ ਤਾਂ ਤੁਹਾਨੂੰ ਸਿੱਖ ਨਹੀਂ ਮੰਨਦਾ। ਕੁੱਤੇ ਥੋੜੇ ਭੌਂਕਦੇ ਨੇ, ਭੌਂਕੀ ਜਾਓ। ਉਹ ਜਿਹੜੇ ਬੜੇ ਆਦਮੀ ਹੁੰਦੇ ਨੇ, ਉਹ ਕੁੱਤੇ ਭੌਂਕਦੇ ਹੀ ਕਹਿੰਦੇ ਹੁੰਦੇ ਤੁਹਾਡੇ ਵਰਗਿਆਂ ਨੂੰ, ਮੋਦੀ ਖਾਨੀ ਕੀ ਸਿਆਣ ਦਾ, ਤੁਹਾਨੂੰ ਭੌਂਕਦੇ ਭੌਂਕੀ ਜਾਓ। ਉਹ ਇੱਕ ਗੱਲ ਕਹਿ ਕੇ ਚੁੱਪ ਕਰ ਗਿਆ। ਉਹਨੇ ਕਿਹਾ ਸੱਚ ਕਿਹਾ। ਕਹਿੰਦੇ ਮੈਂ ਹੁਣ ਸੁਣਦਾ ਸੀ, ਕਹਿੰਦੇ ਜੀ ਰਮਾਇਣ ਮੰਗਦੇ ਨੇ ਜਿਹੜੀ ਮੋਦੀ ਨੇ ਕਿਹਾ, ਕਹਿੰਦੇ ਅਸੀਂ Dasam Granth ਦਾ ਪ੍ਰਕਾਸ਼ ਕਰਨਾ, ਰਮਾਇਣ ਮੈਂ ਦੱਸ ਦੂੰਗੀ ਪਈ ਹੈ। ਯਾਰ ਰਾਮ ਅਵਤਾਰ, ਰਾਮਾ ਅਵਤਾਰ ਹੈ ਉਹਦੇ ਵਿੱਚ, ਰਮਾਇਣ ਹੀ ਹੈ। ਉਹ ਅੱਡ ਕੱਢ ਅੱਡ ਦੇ ਦਿੰਦੇ ਉਹਨੂੰ, ਛਾਪ ਕੇ ਛਾਪ ਦੇ ਦਿੰਦੇ, ਅੱਡ ਕਰਵਾ ਦਿੰਦੇ ਆ। ਮੈਂ ਕਹਿ ਦਿੰਦਾ ਮੋਦੀ ਉਹਨਾਂ ਨੂੰ ਵੀ ਭਾਈ ਸਰਕਾਰੀ ਤੌਰ ਤੇ ਕਰ ਦਿਓ, ਦੇ ਦਿਓ। ਅਸੀਂ ਤਾਂ ਕਹਿੰਦੇ ਪੜ੍ਹਨ ਨੂੰ, ਅਰਥ ਮੈਂ ਪੜ੍ਹਾਊਂਗਾ, ਅਸੀਂ ਦੱਸ ਦਾਂਗੇ ਵੀ ਆਹ ਅਰਥ ਨੇ ਭਾਈ। ਪਤਾ ਲੱਗੂ ਹਿੰਦੂਆਂ ਨੂੰ ਜਦ ਜਾਂ ਅਰਥ ਆਉਣਗੇ ਵੀ ਹਿੰਦੂਆਂ ਦੇ ਹੱਕ 'ਚ ਹੈ, ਹਿੰਦੂਆਂ ਦੇ ਖਿਲਾਫ ਹੈ। ਜਿੰਨੀ ਹੱਕ 'ਚ ਉਨੀ ਹੱਕ 'ਚ ਗੱਲ ਹੈ, ਜਿੰਨੀ ਖਿਲਾਫ ਉਨੀ ਖਿਲਾਫ ਗੱਲ ਹੈ। ਤਰਫਦਾਰੀ ਦੀ ਗੱਲ ਨਹੀਂ ਹੈ ਉਸ ਰਮਾਇਣ 'ਚ। ਸੰਸ਼ੋਧਨ ਕੀਤਾ, ਜਿਹੜਾ ਵਿਤਕਰਾ ਕੀਤਾ ਸੀ ਨਾ ਸਿਮਰਤ ਸ਼ਾਸਤਰਾਂ ਨੇ, ਉਹਨਾਂ ਦੀ ਸਿਰਫ ਸੁਧਾਈ ਕੀਤੀ ਹੈ, Gurbani ਨੇ ਕੁਛ ਨਹੀਂ ਕੀਤਾ, ਨਾ ਆਦਿ ਨੇ ਨਾ ਦਸਮ ਨੇ। ਜੋ ਗਲਤੀ ਹੋਈ ਸੀ ਕਰ ਦਿੱਤੀ ਗਈ ਸੀ, ਵਿਦਵਾਨਾਂ ਨੇ ਗਲਤੀ ਜੋ ਕੀਤੀ ਸੀ ਉਹਦੀ ਸੁਧਾਈ ਕੀਤੀ ਹੈ। ਮੈਂ ਵੀ ਹੁਣ ਸੁਧਾਈ ਕੀਤੀ ਹੈ, ਜੋ ਟੀਕਿਆਂ 'ਚ ਵਿਦਵਾਨਾਂ ਨੇ ਗਲਤੀ ਕੀਤੀ ਸੀ ਜਾਣ ਬੁੱਝ ਕੇ ਹਿੰਦੂਆਂ ਨੇ, ਉਹਦੀ ਸੁਧਾਈ ਕੀਤੀ ਹੈ। ਸੋਧੇ ਸਿਮਰਤ ਸ਼ਾਸਤਰ ਸਗਲ, ਜਿਹਨੂੰ ਤਕਲੀਫ ਹੁੰਦੀ ਹੋਈ ਜਾਵੇ, ਜਿਹਦਾ ਢਿੱਡ ਦੁਖਦਾ ਦੁਖੀ ਜਾਵੇ। ਢਿੱਡ ਦੁਖਦਾ ਦੀ ਦਵਾਈ ਨਹੀਂ ਮੇਰੇ ਕੋਲ ਹੈਗੀ, ਢਿੱਡ ਦਿਖਾਉਣ ਦੀ ਦਵਾਈ ਹੈਗੀ ਹੈ। ਜੇ ਕਿਸੇ ਦਾ ਢਿੱਡ ਦਿਖਾਉਣਾ ਨਾ, ਉਹ ਵੀ ਮਨਮੁਖ ਦੇ ਢਿੱਡ ਦਿਖਾਉਣ ਦੀ ਦਵਾਈ ਹੈ, ਗੁਰਮੁਖ ਦਾ ਨਹੀਂ ਦੁਖਣਾ। ਗੁਰਮੁਖ ਦਾ ਦੁਖਦਾ ਠੀਕ ਹੋ ਜਾਣਾ। ਇਹ ਦਵਾਈ ਬੜੀ ਉਲਟੀ ਹੈ। ਜੇ ਤਾਂ ਹੋਇਆ ਗੁਰਮੁਖ, ਫਿਰ ਤਾਂ ਉਹਦੇ ਢਿੱਡ ਪੀੜ ਹੁੰਦੀ ਹੋਈ ਹਟ ਜੂਗੀ, ਇਹ ਉਹ ਉਹ ਦਵਾਈ ਹੈ ਇਹ 'ਚ। ਜੇ ਹੋਇਆ ਮਨਮੁਖ, ਉਹਦਾ ਢਿੱਡ ਚੰਗਾ ਭਲਾ ਪੀੜ ਹੋਣ ਲੱਗ ਜੂ। ਹੁਣ ਜੇ ਢਿੱਡ ਪੀੜ ਹੁੰਦੀ ਹੈ, ਉਹ ਇਹਦਾ ਮਤਲਬ ਹੈ ਮਨਮੁਖ ਹੈ, ਕਿਉਂਕਿ ਨਾਮ ਹੈ ਜਿਹੜਾ ਕੌੜਾ ਲੱਗਦਾ ਮਨਮੁਖਾਂ ਨੂੰ, ਕਿਉਂਕਿ ਮਨਮੁਖਾਂ ਨੂੰ ਫਿਰ ਜਨਮ ਹੈ। ਜਨਮ ਤਾਂ ਹੀ ਨਾਮ ਕੌੜਾ ਲੱਗਿਆ, ਜੇ ਮਿੱਠਾ ਲੱਗਦਾ ਜਨਮ ਨਹੀਂ। ਜਿਹਨੂੰ ਨਾਮ ਮਿੱਠਾ ਲੱਗਦਾ ਉਹਦਾ ਜਨਮ ਨਹੀਂ ਹੈ ਦੁਬਾਰਾ।
ਜਿਹਨੂੰ ਨਾਮ ਸੱਚ ਕੌੜਾ ਲੱਗ ਗਿਆ, ਜਿਹਨੂੰ ਸੱਚ ਕੌੜਾ ਲੱਗ ਗਿਆ ਜਨਮ ਉਹਦਾ ਹੀ ਹੈ, ਜਿਹਨੂੰ ਮਿੱਠਾ ਲੱਗ ਗਿਆ ਉਹਦਾ ਜਨਮ ਦੁਬਾਰਾ ਨਹੀਂ ਹੈ। ਬਸ ਉਹਦਾ ਜੇ ਜਨਮ ਦੁਬਾਰਾ ਹੈ ਤਾਂ ਉਹਦੀ ਮਰਜ਼ੀ ਨਾਲ ਹੈ, ਜਦ ਕਹੂਗਾ ਜਾਂ ਜਨਮ ਲੈ ਲਵੇ, ਜਿੱਥੇ ਉਹ ਕਹੂਗਾ ਉੱਥੇ ਜਨਮ ਲੈ ਲਵੇ। ਓਨਾ ਚਿਰ ਉਹ ਸੁਰਗ 'ਚ ਹੈ, ਉਹਨੂੰ ਸੁਰਗ ਹੀ ਕਹਿੰਦੇ ਨੇ। ਨਿਜ ਘਰ 'ਚ ਆਪਣੇ ਨਾਲ ਜੁੜਿਆ ਹੋਇਆ ਬੈਠਾ, ਸ਼ਾਂਤ ਆਨੰਦ 'ਚ, ਕੋਈ ਤਕਲੀਫ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ, ਉਹਦੇ ਭਾਣੇ 'ਚ ਉਹਦੀ ਰਜ਼ਾ 'ਚ ਹੈ। ਜਿਹਨੂੰ ਨਾਮ ਮਿੱਠਾ ਲੱਗਦਾ ਰਜ਼ਾ 'ਚ ਹੁੰਦਾ। ਹੁਣ ਹਿੰਦੂ ਜਿਹੜੇ ਕਹਿੰਦੇ ਨੇ ਉਹ ਤਾਂ ਜੋ ਅੱਖੀਂ ਦੇਖਦੇ ਨੇ ਭਾਈ, ਉਹ ਕਹਿੰਦੇ ਨੇ ਸੱਚੀ ਗੱਲ ਹੈ ਉਹਨਾਂ ਦੀ। Gurbani ਦੇ ਤਾਂ ਖਰੇ ਨਹੀਂ ਇਹ, ਸਿੱਖ ਕਿਵੇਂ ਨੇ ਫਿਰ? Guru ਤੋਂ ਵਿਰੋਧੀ ਕਾਰੇ ਕਰਦੇ ਨੇ, ਖਰੇ ਕਿਵੇਂ ਨੇ? ਹਿੰਦੂਆਂ ਨੂੰ ਮਾੜਾ ਕਹਿੰਦੇ ਨੇ, ਦੂਏ ਨੂੰ ਨਫ਼ਰਤ ਕਰਦੇ ਨੇ। ਧਰਮ 'ਚ ਨਫ਼ਰਤ ਵਾਸਤੇ ਜਗ੍ਹਾ ਕਿੱਥੇ ਹੈ? Guru Gobind Singh ਦਾ ਆਪਣੇ Dasam Granth ਦਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹਨਾਂ ਨੇ ਪ੍ਰੇਮ ਕਦ ਕੀਤਾ? ਕਰਦੇ ਨਫ਼ਰਤ। ਦਸਮ ਪਾਤਸ਼ਾਹ ਨਾਲ ਰਿਸ਼ਤਾ ਕੀ ਹੈ? ਇਹਨਾਂ ਨਾਲ ਦਸਮ ਪਾਤਸ਼ਾਹ ਦਾ ਕੋਈ ਰਿਸ਼ਤਾ ਨਹੀਂ, ਕਿਉਂ ਇਹ ਨਹੀਂ ਮੰਨਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ Dasam Granth ਦੇ ਖਿਲਾਫ ਤੁਹਾਨੂੰ ਬੋਲਣ ਦੀ ਕੋਈ ਲੋੜ ਨਹੀਂ। ਇਹ ਉਹਨਾਂ ਦਾ ਗ੍ਰੰਥ ਹੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਦੀ ਜਿਹੜੀ ਮਹਾਰਨੀ ਨੂੰ ਸੱਚ ਮੰਨ ਕੇ ਉਹਦੇ ਨੂੰ ਮੰਨਦੇ ਨੇ। ਤੁਸੀਂ ਨਾ ਮੰਨੋ, ਨਾ ਤੁਹਾਨੂੰ ਅਸੀਂ ਮਨਾਈਏ, ਨਾ ਤੁਹਾਨੂੰ ਦਖਲ ਦੇਣ ਦੀ ਲੋੜ ਹੈ। ਫਿਰ ਤੁਹਾਡੇ ਕਹਤੇ ਅਸੀਂ ਹਟ ਜਾਂਗੇ। ਪਰ ਇਹ ਗੱਲ ਇੱਕ ਦਿਨ ਐ ਨਾ ਹੋ ਜਾਵੇ ਸਾਨੂੰ ਡਾਂਗਾ ਫੇਰਨੀ ਪੈ ਜਾਏ ਤੁਹਾਡੇ ਤੇ, ਜੇ ਨਾ ਬਕ ਬਕ ਤੇ ਹਟੇ। ਧਰਮ ਦੇ ਵਿੱਚ ਫਿਰ ਇਹ ਵੀ ਹੋ ਜਾਂਦਾ ਹੁੰਦਾ, ਜਦ ਕੋਈ ਅੱਤ ਚੱਕ ਲਵੇ ਨਾ ਐਵੇਂ ਨਜਾਇਜ਼, ਫਿਰ ਦਸਮ ਪਾਤਸ਼ਾਹ ਨੇ ਵੀ ਜਿਉਂਦੇ ਫੂਕ ਤੇ ਇਹੋ ਜਿਹਾ ਵੀ ਸਮਾਂ ਆ ਜਾਂਦਾ ਹੁੰਦਾ। ਇਹ ਉਗਰ ਰੂਪ ਹੈ ਧਰਮ, ਜਾਂ ਉਗਰ ਰੂਪ ਧਾਰਨ ਕਰਦਾ ਨਾ, ਕਰੂਰ ਰੂਪ। ਦਸਮ ਪਾਤਸ਼ਾਹ ਲਿਖਦੇ ਨੇ ਇਹ ਰੂਪ ਆਦਿ ਵਿੱਚ ਨਹੀਂ ਹੈ, ਆਦਿ ਵਿੱਚ ਇਹ ਰੂਪ ਦਾ ਜ਼ਿਕਰ ਨਹੀਂ ਹੈ। ਜੇ ਹੈ ਤਾਂ ਬੜੇ ਲੁਕਵੇਂ ਢੰਗ ਨਾਲ ਹੈ, ਹੈ ਸਹੀ, ਬੜੇ ਲੁਕਵੇਂ ਢੰਗ ਨਾਲ ਹੈ। ਉੱਥੇ ਬਹੁਤ ਖਤਰਨਾਕ ਹੈ ਇਹ। ਕਰੂਰ ਕਰਮ ਨੂੰ ਬੁਰਾ ਕਰਮ ਮੰਨਿਆ ਹੋਇਆ ਹੈ, ਕਰੂਰਤਾ ਨੂੰ। ਪਰ ਜਦੋਂ ਪਰਮੇਸ਼ਰ ਕਰੋਪ ਹੁੰਦਾ ਨਾ, ਨਾਰਾਜ਼ ਹੁੰਦਾ, ਫਿਰ ਕੀ ਕਰਦਾ ਪਤਾ ਨਹੀਂ। ਕੂਪ ਤੇ ਮੇਰ ਕਰਾਵਾ, ਦੁਨੀਆ ਪਲਟ ਦਿੰਦਾ।
ਸਾਰਿਆਂ ਨੂੰ ਖਤਮ ਕਰ ਦਿੰਦਾ। ਤਾਂ ਉਹ ਕਹਿੰਦਾ ਨਮੋ ਕਰੂਰ ਕਰਮੈ। ਜਦੋਂ ਤੂੰ ਕਰੂਰ ਕਰਮੈ, ਜਦ ਸ਼ਿਵ ਜੀ ਤੀਜੀ ਅੱਖ ਖੋਲਦਾ ਨਾ ਤੂੰ, ਫਿਰ ਵੀ ਤੈਨੂੰ ਨਮਸਕਾਰ ਹੈ। ਕਿਉਂ? ਹਾਜ਼ਮਾ ਵੀ ਬਹੁਤ ਹੈ ਤੇਰਾ, ਬਰਦਾਸ਼ਤ ਦੀ ਸ਼ਕਤੀ ਵੀ ਤੇਰੇ ਜਿਹੜੀ ਹੈਗੀ ਤੇਰੇ ਅੰਦਰ, ਜਿਹੜੀ ਤੇਰੀ ਬਰਦਾਸ਼ਤ ਦੀ ਸ਼ਕਤੀ ਹੈ ਉਹਨੂੰ ਵੀ ਨਮਸਕਾਰ ਹੈ। ਪਰ ਜਿਹੜਾ ਤੇਰਾ ਸਬਰ ਦਾ ਪਿਆਲਾ ਭਰ ਜਾਂਦਾ ਨਾ, ਫਿਰ ਤੇਰੇ 'ਚ ਰਹਿਮ ਵੀ ਹੈ ਨਹੀਂ ਉਹਨਾਂ ਲੋਕਾਂ ਘਰ, ਉਹਨੂੰ ਵੀ ਨਮਸਕਾਰ ਹੈ। ਤੇਰੇ ਦੋਹਾਂ ਰੂਪਾਂ ਨੂੰ ਨਮਸਕਾਰ ਹੈ। ਤੇਰੇ ਕਾਲ ਹੂੰ ਕੇ ਕਾਲ, ਜਬ ਤੂੰ ਕਾਲ ਦਾ ਵੀ ਕਾਲ ਬਣ ਜਾਣਾ ਹੈ, ਮਹਾਕਾਲ ਹੋ ਜਾਣਾ ਹੈ, ਫਿਰ ਉਸ ਰੂਪ ਨੂੰ ਵੀ ਨਮਸਕਾਰ ਹੈ।